ਠੀਕ ਹੈ ਜੀ, ਹੁਣ ਬਾਅਦ ਵਿੱਚ ਹੁਣ ਜੀ ਬੱਚੇ ਕਰ ਰਹੇ ਆ ਸਟੱਡੀ ਤੇ ਟਾਈਮ ਹੋ ਗਿਆ ਸਾਢੇ ਚਾਰ। ਪਹਿਲਾਂ ਹੀ ਗੁਰਦੁਆਰਾ ਸਾਹਿਬ ਚਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog. ਤੁਸੀਂ ਕਿਵੇਂ ਹੋ ਸਾਰੇ? ਉਮੀਦ ਕਰਦੀ ਤੁਸੀਂ ਮੇਰੇ ਸਾਰੇ ਵੀਰ ਭੈਣ ਠੀਕ ਹੋਵੋਗੇ। ਤੇ ਜੀ ਹੁਣ ਸਵੇਰ ਦਾ ਟਾਈਮ ਆ ਤੇ ਮੈਂ ਨੀਚੇ ਕਲੀਨਿੰਗ ਦਾ ਕੰਮ ਖਤਮ ਕਰਕੇ ਆਈ ਹਾਂ ਤੇ ਮੈਂ ਆ ਕੇ ਉੱਤੇ ਹੁਣ ਸੂਟ ਕੱਟਣ ਲੱਗੀ ਹਾਂ। ਇਹ ਸੂਟ ਹੈਗਾ ਕਾਟਨ ਦਾ, ਗਰਮੀਆਂ ਵਾਸਤੇ ਘਰ ਵਾਸਤੇ ਸਿਲਾਈ ਕਰਨ ਲੱਗੀ ਹਾਂ। ਘਰ ਵਾਸਤੇ ਸਿਲਾਈ ਕਰਨਾ, ਇਹਦਾ ਵਰਕ ਇੱਦਾਂ। ਮੇਰੇ ਕੋਲ ਪਹਿਲਾਂ ਦਾ ਪਿਆ ਸੀ ਬਹੁਤ ਟਾਈਮ ਦਾ, ਮੈਂ ਕਿਹਾ ਚਲੋ ਵੀ ਕਾਟਨ ਦਾ ਕੱਪੜਾ ਵੀ ਸੀ ਲੈਂਦੇ ਘਰ ਵਾਸਤੇ, ਫਿਰ ਦਿਨ ਵਿੱਚ ਟਾਈਮ ਨਹੀਂ ਲੱਗਦਾ ਹੈਗਾ। ਮੈਂ ਕਿਹਾ ਚਲੋ ਜਲਦੀ ਜਲਦੀ ਹੁਣੇ ਕਟਿੰਗ ਕਰ ਲੈਂਦੇ ਹਾਂ। ਅਤੇ ਟਾਈਮ ਦੇਖੋ ਹਲੇ ਅੱਠ ਵਜ ਵੱਜ ਗਏ ਨੇ, ਅੱਠ ਵੱਜੇ ਨੇ ਹਲੇ ਤਾਂ। ਨੀਚੇ ਦਾ ਕੰਮ ਸਾਰਾ ਖਤਮ ਕਰਕੇ ਆਈ ਸਫਾਈ ਦਾ, ਅਤੇ ਉੱਤੇ ਦਾ ਹੁਣ ਮੈਂ Barleen ਨੂੰ ਕਿਹਾ ਵੀ ਅੱਜ ਤੂੰ ਉੱਤੇ ਦਾ ਕਰ ਸਾਰਾ, ਕਿਉਂਕਿ ਹੁਣ ਬੱਚੇ ਘਰੇ ਆ, ਛੁੱਟੀਆਂ। ਬਾਕੀ ਤਾਂ ਪੋਚਾ ਤਾਂ ਲਗਾਤਾ ਉੱਪਰ ਸਾਰਾ ਕਲੀਨਿੰਗ ਕਰਕੇ, ਹਲੇ ਡਸਟਿੰਗ ਰਹਿੰਦੀ ਆ, ਬਾਕੀ ਸ਼ਿੰਕਾਂ ਵਗੈਰਾ ਰਹਿੰਦੀਆਂ ਧੋਣ ਨੂੰ, ਉਹ ਧੋਏਗੀ ਹੁਣ Barleen। ਹਲੇ ਉੱਠੀ ਹੋਆ, ਹਲੇ ਉਹਨੂੰ ਮੈਂ ਕਿਹਾ ਇਹਨੇ ਦਸ ਵੀਹ ਮਿੰਟ ਇਹਨੇ ਬੈਠ ਜਾ, ਜੇ ਖੇਡਣਾ ਖੇਡ ਲਓ। ਉੱਤੇ ਗਈ ਆ ਹੁਣ ਚਾਹ ਪੀ ਕੇ, ਫਿਰ ਆਉਣ ਤੋਂ ਬਾਅਦ ਫਿਰ ਉਹ ਸਾਰੀ ਡਸਟਿੰਗ ਵਗੈਰਾ ਕਰੇਗੀ। ਅਤੇ ਹੁਣ ਜੀ ਕੱਟਦੇ ਹਾਂ ਸੂਟ ਨੂੰ, ਲੱਗਦੇ ਹਾਂ ਕਟਿੰਗ ਕਰਨ।
ਅੱਜ ਜੀ ਮੈਂ ਨਾ ਦੂਸਰਾ ਸੂਟ ਕੱਟਣ ਲੱਗੀ ਹਾਂ। ਪਹਿਲਾਂ ਇਸ ਤੋਂ ਪਹਿਲਾਂ ਮੈਂ ਬਲੈਕ ਸੂਟ ਸੀਉਂਤਾ ਕੱਟ ਕੇ। ਹੁਣ ਮੈਂ ਨਾ ਚਾਰ ਸੂਟ ਸੀਗੇ, ਡੇਲੀ ਇੱਕ ਇੱਕ ਕਰਕੇ ਕੱਢ ਰਹੀ ਹਾਂ। ਬਲੈਕ ਸੂਟ ਨੂੰ ਤਾਂ ਮੈਨੂੰ ਦੋ ਤਿੰਨ ਦਿਨ ਲੱਗ ਗਏ ਸੀਗੇ, ਕਿਉਂਕਿ ਟਾਈਮ ਨਹੀਂ ਸੀ ਮਿਲਦਾ, ਸਿਰਫ ਦੁਪਹਿਰ ਦੁਪਹਿਰ ਨੂੰ ਸਿਲਾਈ ਕਰਦੀ ਹੁੰਦੀ ਸੀਗੀ। ਹਾਲੇ ਨਾ ਬਲੈਕ ਸੂਟ ਦੀ ਤਰਪਾਈ ਨਹੀਂ ਮੈਂ ਕੀਤੀ, ਬਸ ਉਹਨੂੰ ਸਿਉਂ ਕੇ ਰੱਖ ਦਿੱਤਾ ਇੱਦਾਂ ਹੀ ਅਤੇ ਦੂਜਾ ਸੂਟ ਕੱਟ ਲਿਆ ਅਤੇ ਇਹਨੂੰ ਸਿਲਾਈ ਕਰਾਂਗੀ। ਤਰਪਾਈ ਮੈਂ ਨਾ ਲਾਸਟ 'ਚ ਕਰੂੰਗੀ, ਜਦੋਂ ਚਾਰੇ ਸੂਟ ਸਿਉਂ ਹੋ ਗਏ ਕੱਟ ਕੇ, ਕਿਉਂਕਿ ਫਿਰ ਇਹ ਹੁੰਦਾ ਫਿਰ ਤਰਪਾਈ ਨੂੰ ਜੇ ਬੈਠ ਜਾਈਏ ਤਾਂ ਸਾਰਾ ਦਿਨ ਐਵੇਂ ਹੀ ਲੰਘ ਜਾਂਦਾ, ਟਾਈਮ ਮਿਲਦਾ ਹੀ ਨਹੀਂ। ਫਿਰ ਇੱਕ ਦਿਨ 'ਚ ਤਰਪਾਈ ਕਰ ਦਾਂਗੀ ਸਾਰੇ ਸੂਟਾਂ ਦੀ, ਜਿੱਦਾਂ ਦਾ ਟਾਈਮ ਮਿਲਿਆ। ਸੂਟ ਤਾਂ ਜੀ ਮੈਂ ਕੱਟ ਲਿਆ ਸੀਗਾ, ਫਿਰ ਮੈਂ ਆਪਣੇ ਘਰ ਦੇ ਕੰਮ ਕੀਤੇ ਕਲੀਨਿੰਗ ਦੇ ਜਿਹੜੇ ਰਹਿ ਗਏ ਸੀਗੇ ਉੱਤੇ ਵਾਲੇ। Barleen ਨੇ ਅੱਜ ਡਸਟਿੰਗ ਵਗੈਰਾ ਤਾਂ ਚਲੋ ਕਰਤੀ ਸੀਗੀ, ਅਤੇ ਮੈਂ ਬਾਕੀ ਕੰਮ ਕਰੇ ਜਿਹੜੇ ਰਹਿ ਗਏ ਸੀ। ਅਤੇ ਉਸ ਤੋਂ ਬਾਅਦ ਹੁਣ ਨਹਾ ਧੋ ਕੇ ਆਪਦਾ ਰੋਟੀ ਖਿਲਾ ਕੇ ਬੱਚਿਆਂ ਨੂੰ ਸਾਰਾ ਕੰਮ ਫ੍ਰੀ ਹੋ ਕੇ ਫਿਰ ਲੱਗੇ ਹਾਂ ਸੂਟ ਨੂੰ ਸਿਲਾਈ ਕਰਨ। ਆਹ ਵਾਲਾ ਸੂਟ ਆ, ਕਾਫੀ ਟਾਈਮ ਦਾ ਪਿਆ ਸੀਗਾ, ਪੁਰਾਣੇ ਸੂਟ ਆ, ਘਰੇ ਪਿਆ ਸੀਗਾ। ਕਾਟਨ ਦਾ ਵੈਸੇ ਵਧੀਆ, ਤੇ ਚਲੋ ਸਿਲਾਈ ਕਰ ਲੈਂਦੇ ਹਾਂ ਕਾਟਨ ਦਾ, ਤੇ ਗਰਮੀਆਂ 'ਚ ਪਾ ਸਕਦੇ ਆ ਨਾ ਆਪਾਂ ਘਰੇ, ਵਧੀਆ ਮੈਨੂੰ ਵਧੀਆ ਲੱਗਿਆ।
ਤੇ ਲੱਗਦੇ ਹਾਂ ਜੀ ਹੁਣ ਸੂਟ ਸਿਲਾਈ ਕਰਨ। ਬੱਚਿਆਂ ਤੇ ਰੀਲਾਂ ਮੰਗਾ ਲਈਆਂ ਸੀਗੀਆਂ ਪਿੰਡ ਦੀ ਦੁਕਾਨ ਤੋਂ, ਮਿਲ ਜਾਂਦੀਆਂ, ਇੰਨਾ ਸ਼ੁਕਰ ਦੁਕਾਨ ਹੈਗੀ ਹੈ ਪਿੰਡ ਵਿੱਚ ਤੇ ਜਿੱਥੋਂ ਤੋਂ ਲੈਸਾਂ ਵਗੈਰਾ, ਪਾਈਪਿੰਗ ਸਭ ਕੁਛ ਹੀ ਮਿਲ ਜਾਂਦਾ ਹੁੰਦਾ। ਹੁਣ ਬੱਚੇ ਸਟੱਡੀ ਕਰ ਰਹੇ ਨੇ ਬੈਠੇ, ਹੁਣ ਦੋਨੋਂ ਹੀ ਬੈਠੇ ਪੜ੍ਹਦੇ ਆ ਇਕੱਠੇ। ਬਾਹਰ ਹਾਲ 'ਚ ਬੈਠੇ ਨੇ। ਮੈਂ ਉਹਨਾਂ ਨੂੰ ਕਿਹਾ ਸੀ ਵੀ ਅੰਦਰ ਰੂਮ 'ਚ ਬੈਠ ਜਾਓ, ਕਹਿੰਦੇ ਅਸੀਂ ਤਾਂ ਹਾਲ 'ਚ ਬੈਠ ਕੇ ਸਟੱਡੀ ਕਰਨੀ ਹੈ। ਤਾਂ ਹੁਣ ਹਾਲ 'ਚ ਬੈਠੇ ਨੇ ਜੀ। ਬਸ ਇੱਕ ਸਮਾਨ ਦਾ ਹੁੰਦਾ ਵੀ ਚਲੋ ਹੈ ਨਾ, ਰੀਲਾਂ ਵਗੈਰਾ ਜਾਂ ਬੁਕਰਮ ਇਹ ਹੋਣੀ ਚਾਹੀਦੀ ਆ। ਮੈਂ ਤਾਂ ਵੈਸੇ ਹਮੇਸ਼ਾ ਐਕਸਟਰਾ ਲਿਆ ਕੇ ਹੀ ਰੱਖਦੀ ਹਾਂ ਅੱਧੀਆਂ ਚੀਜ਼ਾਂ, ਰੀਲਾਂ ਵਗੈਰਾ। ਜਦੋਂ ਮੈਂ ਕਦੇ ਜਾਂਦੀ ਹਾਂ ਕਿਤੇ ਹੈ ਨਾ, ਸ਼ੋਪਿੰਗ ਕਰਨ ਜਾਈਦਾ ਕੁਛ ਲੈਣ, ਤਾਂ ਰੀਲਾਂ ਵੈਸੇ ਹੀ ਲਿਆਉਂਦੀ ਹੁੰਦੀ ਹਾਂ ਮੈਂ ਵੀ, ਵੀ ਕਦੇ ਨਾ ਕਦੇ ਕੰਮ ਆ ਹੀ ਜਾਂਦੀਆਂ ਮੇਰੇ ਪਈਆਂ। ਅਤੇ ਅੱਜ ਵੈਸੇ ਬੁਕਰਮ ਮੈਂ ਤਾਂ ਪੂਰਾ ਰੋਲ ਮੰਗਵਾਇਆ ਸੀਗਾ, ਬਟ ਪੂਰਾ ਰੋਲ ਨਹੀਂ ਮਿਲਿਆ ਉਹਨਾਂ ਕੋਲ, ਬਸ ਇੰਨਾ ਕੁ ਸੀਗਾ ਛੋਟਾ ਜਿਹਾ ਹੀ, ਮਤਲਬ ਇੱਕ ਦੋ ਸੂਟਾਂ ਨੂੰ ਯੂਜ਼ ਹੋਏ ਜਾਊਗਾ। ਦੇਖਦੇ ਹਾਂ ਬਾਕੀ ਕਿੰਨਾ ਕੁ ਕੁਆਂਟਿਟੀ ਇਹਦੀ ਚੈੱਕ ਕਰਦੇ ਹਾਂ। ਅਤੇ ਲੱਗੀਏ ਜੀ ਆਪਣੇ ਕੰਮ 'ਤੇ, ਹੁਣ ਕਰੀਏ ਸਟਿਚ ਸੂਟ। ਛੁੱਟੀਆਂ ਦੇ ਵਿੱਚ ਬੱਚਿਆਂ ਦਾ ਹੁਣ ਦਿਲ ਨਹੀਂ ਲੱਗ ਰਿਹਾ। ਹੁਣ ਮੈਨੂੰ ਕਹਿੰਦੇ ਆ, ਕਹਿੰਦੇ ਲੈ ਕੇ ਚੱਲ ਮੈਨੂੰ ਨਾਨਕੇ। ਬੱਚੇ ਹੁਣ ਦੋਨੋਂ ਹੀ ਕਹਿੰਦੇ ਰਹਿੰਦੇ ਆ। ਮੈਨੂੰ ਇਹ ਆ ਵੀ ਮੈਂ ਆਪਦਾ <laughs> ਕੰਪਲੀਟ ਕਰ ਲਾਂ ਸੂਟਾਂ ਦਾ ਕੰਮ, ਮੈਂ ਇਗਨੋਰ ਕਰੀ ਜਾਂਦੀ। ਮੈਂ ਕੋਈ ਨਾ, ਆਪਾਂ ਚੱਲਦੇ, ਬਸ ਦੋ ਚਾਰ ਦਿਨ ਹੋਰ ਰੁਕ ਜਾਓ। ਮੈਂ ਕਿਹਾ ਮੇਰਾ ਸਕੂਲ ਦਾ ਕੰਮ ਵੀ ਹੋ ਜਾਊਗਾ, ਨਾਲੇ ਇਹ ਵੀ ਹੈ ਨਾ, ਮੈਨੂੰ ਸਕੂਲ ਦਾ ਕੰਮ ਵੀ ਰਹਿੰਦਾ ਹਲੇ ਕਰਨ ਨੂੰ। ਹਲੇ ਤਾਂ ਇਹਨਾਂ ਨੇ ਕੀਤਾ ਹੀ ਨਹੀਂ ਹੈਗਾ, ਦੋ ਤਿੰਨ ਕਾਪੀਆਂ ਦਾ ਮਤਲਬ ਸ਼ੁਰੂ ਕੀਤਾ ਹੋਇਆ ਇਕੱਠਾ ਹੀ, ਇੱਕ ਵੀ ਕਾਪੀ ਦਾ ਹਲੇ ਕੰਪਲੀਟ ਨਹੀਂ ਕੀਤਾ। ਥੋੜ੍ਹਾ ਥੋੜ੍ਹਾ ਕਰਦੇ ਹਾਂ ਕਿਉਂਕਿ ਡੇਲੀ ਇਹ ਖੇਡੀ ਜਾਂਦੇ ਆ, ਜ਼ਿਆਦਾਤਰ ਤਾਂ ਖੇਡਦੇ ਆ। ਬੱਚੇ ਨੂੰ ਖੇਡਣ ਦਾ ਬੜਾ ਲਾਹਾ ਲੱਗਿਆ ਰਹਿੰਦਾ, ਬਸ ਖੇਡੀ ਜਾਈਏ। ਮੈਂ ਕਿਹਾ ਵੀ ਸਕੂਲ ਦਾ ਕੰਪਲੀਟ ਹੋ ਜਾਊਗਾ ਹੋਮਵਰਕ, ਫਿਰ ਤੋਂ ਉਸ ਤੋਂ ਬਾਅਦ ਨਾਲੇ ਮੇਰੇ ਸੂਟ ਵੀ ਸਿਲਾਈ ਹੋ ਜਾਣਗੇ। ਫਿਰ ਮੈਂ ਕਿਹਾ ਇਹਨਾਂ ਨੂੰ ਬੱਚਿਆਂ ਦਾ ਟਰੀਟਮੈਂਟ ਕਰਾਉਣ ਵੀ ਜਾਣਾ ਨਾ, ਮੈਂ ਇੱਕ ਪੀ ਜੀ ਲੈ ਕੇ ਜਾਣੀ, ਹਾਲੇ ਦੰਦਾਂ ਦਾ ਟਰੀਟਮੈਂਟ ਰਹਿੰਦਾ, ਉਹ ਵੀ ਕੰਪਲੀਟ ਕਰਾਉਣਾ। ਫਿਰ ਉਸ ਤੋਂ ਬਾਅਦ ਮੈਂ ਕਿਹਾ ਚੱਲਾਂਗੇ ਆਪਾਂ, ਮੈਂ ਇੱਦਾਂ ਕਿਹਾ ਇਹਨਾਂ ਨੂੰ। ਤੇ ਠੀਕ ਹੈ ਜੀ, ਹੁਣ ਬਾਅਦ ਵਿੱਚ ਮਿਲਦੇ ਹਾਂ, ਕਰੀਏ ਸੂਟ ਸਿਲਾਈ।
ਹਾਂ ਦੇਖੋ ਜੀ, ਚੱਲਦੀ ਹੈ ਪੜ੍ਹਾਈ ਇਹਨਾਂ ਦੀ, ਕੰਮ ਕਰ ਰਹੇ ਆ ਟੈਬ ਦੇ ਵਿੱਚ, ਮਤਲਬ ਨੈਟਵਰਕ ਤੋਂ ਦੇਖ ਕੇ ਕਰਨਾ ਕੁਛ ਕੁ। ਛੁੱਟੀਆਂ ਦਾ ਕੰਮ ਇੱਦਾਂ ਮਿਲਿਆ ਹੈ ਜੋ ਆਪਾਂ ਨੇ ਨਾ ਨੈੱਟ ਤੋਂ ਦੇਖ ਕੇ ਕਰਨਾ ਹੁੰਦਾ, ਉਹ ਚੀਜ਼ਾਂ ਕਰ ਰਹੇ ਨੇ। ਹੁਣ ਅਮਰਵੀਰ ਨੂੰ ਕਰਾ ਰਹੀ ਹੈ ਹੋਮਵਰਕ।
ਇੱਥੇ ਹੁਣ ਮੰਮਾ ਪਏ ਆ, ਆਪਣਾ ਆਪਣਾ ਏਸੀ ਲੱਗਿਆ ਹੁੰਦਾ, ਇੱਥੇ ਬੈਠੇ ਰਹਿੰਦੇ ਅੰਦਰ ਹੀ। ਬਾਹਰ ਤਾਂ ਧੁੱਪ ਬਹੁਤ ਤੇਜ਼ ਆ, ਗਰਮੀ ਬਹੁਤ ਜ਼ਿਆਦਾ ਬਾਹਰ ਤਾਂ। ਮੈਂ ਤੇ ਮੈਂ ਬੈਠੀ ਹਾਂ ਇੱਥੇ, ਸਟਿਚਿੰਗ ਦਾ ਕੰਮ ਕਰ ਰਹੀ ਹਾਂ ਆਪਣਾ। ਤੇ ਠੀਕ ਹੈ ਜੀ, ਮਿਲਦੇ ਹਾਂ ਦੁਬਾਰਾ ਫਿਰ, ਪਹਿਲਾਂ ਕਰੀਏ ਕੰਮ ਸ਼ੁਰੂ।
ਜੀ, ਬੱਚੇ ਕਰ ਰਹੇ ਆ ਸਟੱਡੀ ਤੇ ਟਾਈਮ ਹੋ ਗਿਆ ਸਾਢੇ ਚਾਰ। ਪਹਿਲਾਂ ਹੀ ਗੁਰਦੁਆਰਾ ਸਾਹਿਬ ਚਲੇ ਗਏ ਸੀਗੇ, ਉੱਥੇ ਬੱਚਿਆਂ ਨਾਲ ਖੇਡੀ ਗਏ। ਉੱਥੇ ਅੱਜ ਪਾਠ ਸੀਗਾ। ਪਾਠ ਤੋਂ ਬਾਅਦ ਫਿਰ ਇਹ ਆ ਕੇ ਘਰ, ਹੁਣ ਮੈਂ ਕਿਹਾ ਵੀ ਹੁਣ ਪੜ੍ਹ ਲਓ। ਤੇ ਮੈਂ ਇੱਧਰ ਸੂਟ ਲੱਗੀ ਹੋਈ ਹਾਂ ਸਿਲਾਈ ਕਰਨ ਤੇ ਬਾਹਰ ਬੈਠੇ ਆ ਭੂਆ ਜੀ ਸਾਡੇ ਤੇ ਉਹ ਮਿਲਣ ਆਏ ਆ ਦੁਬਾਰਾ, ਗੱਲਾਂ ਬਾਤਾਂ ਕਰ ਰਹੇ ਨੇ।
ਮੈਂ ਨਾ ਅੰਦਰ ਬੈਠੀ ਸੂਟ ਸਟਿਚ ਕਰ ਰਹੀ ਸੀ ਤੇ ਭੂਆ ਜੀ ਕਹਿੰਦੇ, ਤੂੰ ਮੇਰੇ ਕੋਲ ਆ ਕੇ ਬੈਠ, ਆਪਾਂ ਗੱਲਾਂ ਕਰਦੇ। ਫਿਰ ਮੈਂ ਹਾਲ ਦੇ ਵਿੱਚ ਮਸ਼ੀਨ ਲਾ ਲਈ ਸੀਗੀ ਤੇ ਗੱਲਾਂ ਕਰ ਰਹੇ ਸੀਗੇ ਸਾਰੇ ਬੈਠੇ ਇਕੱਠੇ ਹੋ ਕੇ। ਇਹ ਵੀ ਕਦੇ ਕਦੇ ਟਾਈਮ ਮਿਲਦਾ, ਕਿੰਨੇ ਟਾਈਮ ਬਾਅਦ ਆਏ ਨੇ ਹੁਣ ਰਹੇ ਰਹਿਣ ਭੂਆ ਜੀ ਸਾਡੇ, ਤੇ ਮਿਲਣ ਆ ਜਾਂਦੇ ਹੁੰਦੇ ਆ ਇਹ ਵਿੱਚ ਵਿੱਚ ਨੂੰ। ਫਿਰ ਮੈਂ ਕਿਹਾ, ਮੈਂ ਕਿਹਾ ਤੁਸੀਂ ਡੇਲੀ ਆ ਜਾਇਆ ਕਰੋ, ਦਿਲ ਲੱਗਿਆ ਰਹਿੰਦਾ ਸਾਡਾ ਵੀ ਤੁਹਾਡੇ ਨਾਲ। ਕਹਿੰਦੇ ਠੀਕ ਹੈ, ਮੈਂ ਡੇਲੀ ਆਇਆ ਕਰਾਂਗੀ। ਉਹਨਾਂ ਦਾ ਵੀ ਟਾਈਮ ਪਾਸ ਹੋ ਗਿਆ, ਸਾਡਾ ਵੀ ਹੋ ਗਿਆ।
ਅੱਜ ਜਿਵੇਂ ਆਪ ਦਾ ਸਾਰਾ ਸੂਟ ਕੰਪਲੀਟ ਕਰਤਾ, ਸਲਵਾਰ ਵੀ ਸਿਲਾਈ ਕਰਤੀ, ਮੂਰੀਆਂ ਵਾਲੀਆਂ ਸਾਰਾ ਕੁਛ ਕਰਤਾ, ਕਮੀਜ਼ ਵੀ ਸਿਉਂ ਹੋ ਗਿਆ। ਸਿਰਫ ਹੁਣ ਮੇਰਾ ਕੀ ਰਹਿ ਗਿਆ, ਇੱਕ ਸਲਵਾਰ ਦੀ ਲਾਸਟ ਸਿਲਾਈ ਰਹਿ ਗਈ। ਮੂਰੀਆਂ ਵਗੈਰਾ ਸਾਰੀਆਂ ਕੰਪਲੀਟ ਹੋ ਗਈਆਂ ਤੇ ਕਮੀਜ਼ ਦੀ ਤਰਪਾਈ ਰਹਿ ਗਈ ਕਰਨੀ। ਤੇ ਹੁਣ ਹੋ ਟਾਈਮ ਹੋ ਗਿਆ, ਮੈਂ ਨਾ ਹੁਣ ਸਾਢੇ ਸੱਤ ਹੋ ਗਏ ਨੇ, ਮੈਂ ਜੋਤ ਲਗਾਉਣੀ ਆ। ਦੇਖੋ, ਟਾਈਮ ਸਾਢੇ ਸੱਤ ਹੋ ਗਏ ਨੇ, ਜੋਤ ਲਗਾਉਣੀ ਤੇ ਪਾਠ ਕਰਨਾ। ਮੰਮਾ ਲੱਗੇ ਰੋਟੀ ਬਣਾਉਣ ਤੇ Barleen ਦੇ ਰਹੀ ਹੈ ਬਾਈ, ਬਾਪੂ ਜੀ ਵੀ ਰੋਟੀ ਖਾ ਰਹੇ, ਭੂਆ ਜੀ ਵੀ। ਮੈਂ ਨਾ ਪਾਠ ਕਰ ਲਵਾਂ ਪਹਿਲਾਂ, ਹੁਣ ਪਾਠ ਕਰਨ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ ਜੀ।